ਬੱਚੇ ਦੇ ਪਹਿਲੇ ਸੁਨਹਿਰੀ ਹਜ਼ਾਰ ਦਿਨ। ਜੇਕਰ ਬੱਚੇ ਦੇ ਪਹਿਲੇ ਸੁਨਹਿਰੀ ਹਜ਼ਾਰ ਦਿਨਾਂ ਦੀ ਕੇਅਰ ਕੀਤੀ ਜਾਵੇ ਤਾਂ ਬੱਚਾ ਤੰਦਰੁਸਤ ਰਹੇਗਾ ਅਤੇ ਜ਼ਿੰਦਗੀ ਵਿੱਚ ਵੱਡਾ ਹੋ ਕੇ ਸਫਲਤਾ ਹਾਸਲ ਕਰੇਗਾ। ਸਭ ਤੋਂ ਪਹਿਲਾਂ ਗਰਭਵਤੀ ਔਰਤ ਨੂੰ ਪੌਸ਼ਟਿਕ ਖੁਰਾਕ ਖਾਣੀ ਚਾਹੀਦੀ ਹੈ, ਜਿਵੇਂ ਕਿ ਜਿਹਦੇ ਵਿੱਚ ਸਾਰੇ ਵਿਟਾਮਿਨ ਹੋਣ, ਕੈਲਸ਼ੀਅਮ, ਆਇਰਨ ਵਗੈਰਾ ਹੋਵੇ, ਉਹ ਖਾਣੀ ਚਾਹੀਦੀ ਹੈ। ਫਿਰ ਟੀਕਿਆਂ ਦਾ ਧਿਆਨ ਦੇਣਾ ਚਾਹੀਦਾ। ਟੀਕੇ ਦੋ ਲੱਗਦੇ ਹੈਗੇ ਗਰਭਵਤੀ ਔਰਤ ਦੇ, ਪਤਾ ਲੱਗਣ 'ਤੇ ਇੱਕ ਟੀਕਾ, ਫਿਰ ਮਹੀਨੇ ਬਾਅਦ ਫੇਰ ਲੱਗਦਾ ਹੈਗਾ, ਉਹ ਜ਼ਰੂਰੀ ਹੈਗੇ। ਅਤੇ ਮਾਂ ਨੂੰ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਗਾ, ਲੜਾਈ ਝਗੜੇ ਤੋਂ ਸੰਕੋਚ ਕਰੇ, ਉਹੀ ਅਸਰ ਬੱਚੇ 'ਤੇ ਪਵੇਗਾ। ਬੱਚੇ ਨੂੰ ਜਨਮ ਦੇਣ ਤੋਂ ਹੀ ਮਾਂ ਨੂੰ ਆਪਣਾ ਹੀ ਦੁੱਧ ਸ਼ੁਰੂ ਕਰ ਦੇਣਾ ਚਾਹੀਦਾ। ਛੇ ਮਹੀਨੇ ਤੱਕ ਇਕੱਲਾ ਦੁੱਧ ਦੇਵੇ ਅਤੇ ਬਾਕੀ ਪਾਣੀ ਨਹੀਂ ਦੇਣਾ ਚਾਹੀਦਾ। ਬੱਚੇ ਦੇ ਜਨਮ ਤੋਂ ਹੀ ਉਸ ਦਾ ਟੀਕਾਕਰਨ ਪੂਰਾ ਕੀਤਾ ਜਾਵੇ ਅਤੇ ਬੱਚੇ ਨੂੰ ਪੂਰਾ ਆਰਾਮ ਕਰਾਇਆ ਜਾਵੇ। ਛੇ ਮਹੀਨੇ ਤੋਂ ਬਾਅਦ ਮਾਂ ਦੇ ਦੁੱਧ ਨਾਲ ਬੱਚੇ ਨੂੰ ਓਪਰੀ ਖੁਰਾਕ ਸ਼ੁਰੂ ਕਰ ਦੇਵੇ, ਮਤਲਬ ਖੁਰਾਕ ਦਾ ਪੂਰਾ ਧਿਆਨ ਰੱਖੇ। ਬੱਚੇ ਦਾ ਪਹਿਲਾ ਸਕੂਲ ਘਰ ਹੀ ਹੁੰਦਾ ਅਤੇ ਉਹਦੇ ਟੀਚਰ ਉਹਦੇ ਮਾਂ ਬਾਪ ਹੀ ਹੁੰਦੇ ਆ। ਇਸ ਕਰਕੇ ਬੱਚੇ ਲਈ ਪੂਰਾ ਸਮਾਂ ਕੱਢਣਾ ਚਾਹੀਦਾ ਹੈਗਾ। ਬੱਚਾ ਜਦੋਂ ਤੁਰਨ ਫਿਰਨ ਲੱਗ ਜੇ, ਉਹਨੂੰ ਚੰਗੇ ਸੰਸਕਾਰ ਦਿਓ, ਕਿਉਂਕਿ ਬੱਚੇ ਦਾ ਦਿਮਾਗ ਕੋਰੇ ਤੋੜੇ ਦੀ ਤਰ੍ਹਾਂ ਹੁੰਦਾ ਹੈਗਾ। ਜੇਕਰ ਮਾਂ ਬਾਪ ਚੰਗਾ ਸਿਖਾਉਣਗੇ ਤਾਂ ਉਹ ਨੱਬੇ ਪਰਸੈਂਟ ਸਾਰੀਆਂ ਗੱਲਾਂ ਗ੍ਰਹਿਣ ਕਰ ਲਵੇਗਾ ਅਤੇ ਦਸ ਪਰਸੈਂਟ ਦਾ ਵੱਡਾ ਹੋ ਕੇ ਸਿੱਖੇਗਾ। ਬੱਚੇ ਨੂੰ ਵਧੀਆ ਐਕਟੀਵਿਟੀਆਂ ਕਰਾਓ, ਜਿਵੇਂ ਕਲੈਪਿੰਗ, ਜੰਪਿੰਗ ਬਲੋਕਸ, ਮਿਊਜ਼ਿਕ ਰਾਹੀਂ, ਹੈ ਨਾ, ਬੱਚੇ ਦਾ ਮਾਨਸਿਕ ਵਿਕਾਸ ਵੱਧਦਾ ਹੈਗਾ, ਸਰੀਰਕ, ਬੌਧਿਕ, ਭਾਵਾਤਮਕ, ਸੱਭਿਆਚਾਰ ਵਿਕਾਸ ਵੱਧਦਾ ਹੈ ਨਾ। ਘਰ ਦਾ ਮਾਹੌਲ ਵਧੀਆ ਹੋਵੇ, ਚੰਗੀ ਖੁਰਾਕ, ਸਾਫ਼ ਪਾਣੀ, ਖੇਡਾਂ ਹੋਣ, ਬੱਚੇ ਨੂੰ ਤੰਦਰੁਸਤ ਬਣਾ ਸਕਦੀਆਂ ਹੈਗੀਆਂ। ਇਸ ਤਰ੍ਹਾਂ ਹੀ ਬੱਚੇ ਦੇ ਇਹ ਸੁਨਹਿਰੀ ਹਜ਼ਾਰ ਦਿਨਾਂ ਦਾ ਖਿਆਲ ਰੱਖਿਆ ਜਾਵੇ ਤਾਂ ਬੱਚਾ ਤੰਦਰੁਸਤ ਹੋਵੇਗਾ ਅਤੇ ਸਫਲਤਾ ਪ੍ਰਾਪਤ ਕਰੇਗਾ। ਧੰਨਵਾਦ।